Firozpur Bhupinder Singh ਨੇ ਕੱਲ੍ਹ ਹੋਣ ਵਾਲੀ ਬਲੈਕਆਊਟ ਮੌਕ ਡਰਿੱਲ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਕੱਲ੍ਹ ਰਾਤ ਨੌਂ ਵਜੇ ਤੋਂ ਸਾਢੇ ਨੌਂ ਵਜੇ ਤੱਕ ਬਲੈਕਆਊਟ ਰਹੇਗਾ। ਉਹਨਾਂ ਕਿਹਾ ਹੈ ਕਿ ਇਹ ਇੱਕ ਅਜਿਹਾ ਅਭਿਆਸ ਹੈ ਜਿਸ ਦੇ ਵਿੱਚ ਲੋਕਾਂ ਨੇ ਇਸ ਬਾਰੇ ਜਾਗਰੂਕ ਕਰਨਾ ਪੈਂਦਾ ਹੈ ਕਿ ਆਫਤ ਦੇ ਸਮੇਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ ਅਤੇ ਲੋਕਾਂ ਨੂੰ ਕਿਵੇਂ ਸੁਚੇਤ ਰਹਿਣਾ ਪੈਂਦਾ ਹੈ।
ਜੀ ਸਰ।
ਅ, ਸਾਡੇ ਵੱਲੋਂ ਜਿਹੜੀ ਕੱਲ ਮਿਤੀ ਸੱਤ ਮਈ ਨੂੰ ਅਸੀਂ ਇੱਕ ਮੌਕ ਡਰਿਲ ਕਰਨੀ ਹੈ, ਜਿਸ ਦੇ ਵਿੱਚ ਨੌਂ ਤੋਂ ਰਾਤ ਨੂੰ ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ ਬਲੈਕਆਊਟ ਦੀ ਮੌਕ ਡਰਿਲ ਹੋਣੀ ਹੈ ਜੀ।
ਸਰ, ਕੀ ਹਥਿਆਰ ਜਿਹੜੇ ਆ ਅ, ਵਰਤੇ ਜਾਣਗੇ ਮੌਕ ਡਰਿਲ ਨੂੰ ਲੈ ਕੇ, ਅ, ਕੀ ਸੁਰੱਖਿਆ ਦੇ ਪ੍ਰ- ਪ੍ਰਬੰਧ ਕੀਤੇ ਜਾਣਗੇ ਔਰ ਕੀ ਕੀਤਾ ਜਾਏਗਾ ਜੀ?
ਅ, ਸਾਡੇ ਵੱਲੋਂ ਬੜੇ ਐਲੈਬੋਰੇਟ ਸੁਰੱਖਿਆ ਪ੍ਰਬੰਧ ਹੈ। ਸਾਰੇ ਪਾਸੇ ਸ- ਨਾਕਾਬੰਦੀ ਹੋਊ ਪੁਲਿਸ ਦੀ ਤੇ ਪੁਲਿਸ ਪੈਟਰੋਲਿੰਗ ਪਾਰਟੀਆਂ ਹੋਣਗੀਆਂ, ਜਿਹਦੇ ਵਿੱਚ ਜਿਹੜੇ ਆਮ ਲੋਕ ਹੋਣਗੇ ਉਹਨਾਂ ਨੂੰ ਗਾਈਡ ਵੀ ਕੀਤਾ ਜਾਊਗਾ ਅ, ਜਿਹੜੇ ਮੌਕ ਡਰਿਲ ਦੇ ਡੂਜ਼ ਐਂਡ ਡੋਂਟਸ ਨੂੰ, ਵੀ ਆਪਣੇ ਘਰ ਦੇ ਵਿੱਚ ਰਹਿ ਕੇ ਅ, ਮੁਕੰਮਲ ਤੌਰ ਤੇ ਜਿਹੜੀ ਲਾਈਟ ਹੈ ਬੰਦ ਰੱਖਣੀ ਹੈ ਤੇ ਜਿਹੜੀਆਂ ਵੀ ਵਹੀਕੂਲਰ ਲਾਈਟਸ ਵਗੈਰਾ ਜਾਂ ਵਹੀਕਲਸ ਨੂੰ ਵੀ ਉਨੀ ਦੇਰ ਨੌਂ ਤੋਂ ਸਾਢੇ ਨੌਂ ਵਜੇ ਤੱਕ ਉਹ ਰਿਫਰੇਨ ਕਰਨ, ਉਹਨੂੰ ਬਾਹਰ ਲੈ ਕੇ ਆਉਣਗੇ।
ਸਰ, ਮੌਕ ਡਰਿਲ ਦੇ ਵਿੱਚ ਸਾਇਰਨ ਵੀ ਚ- ਅ, ਜਿਹੜੇ ਆ ਉਹ ਵਜਾਏ ਜਾਣਗੇ, ਚੈੱਕ ਕੀਤੇ ਜਾ ਰਹੇ ਹੋ?
ਹਾਂਜੀ, ਬਿਲਕੁਲ, ਸਾਇਰਨਸ ਦੇ ਨਾਲ ਹੀ ਲੋਕਾਂ ਨੂੰ ਉਸ ਸੰਬੰਧੀ ਦੱਸਿਆ ਜਾਊਗਾ ਵੀ।